ਾਵਲ ਮਹੱਲਾ ਪੰਜਵਾ ਸਗਲ ਨੰਦ ਕੀ ਆਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜੇ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤਿਰੁਵਾਨਗਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਚਿ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਪਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੁਰਨਿਚਿ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਬੱਡੀ ਆਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤਿਰੂਵਾਨ ਘਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੁਰਨੇ ਚ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜਿਨਾ ਹੋਏ ਕਿਰਪਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਾਨਦ੍ਰੇਨ ਤਿਰੂਵਾਨਗਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛੁ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਣਦ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੁਰਨੇ ਚੁ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਬੱਡੀ ਆਰ ਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਾਂਦ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੁਰਨੇ ਚ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜਿਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਿਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਕੋਪਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਾਨਦ੍ਰੇਨ ਤਿਰੂਵਾਨਗਰਿਆ ਹੋਏ ਸਗਲੇ ਦੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੁਰਨੇ ਚ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜੇ ਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰਿ ਗੋਪਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਦ੍ਰਿੰ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੁਰਨੇ ਚ ਪੁਜਾਰਿਆ ਬਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛਾ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀ ਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਤੇ ਰੂਵਾਨਾ ਹਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛੁ ਪੁਜਾਰਿਆ ਬਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜੇ ਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣਦ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ੁਰਨੇ ਚ ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਕੋ ਸੋ ਕਮੰਗਲ ਕਲਿਆਨ ਵਿਚਾਰਿਆ ਰਹਾਓ ਵਣ ਤ੍ਰੇਨ ਤਿਰਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿ ਛੇ ਨਾਨਕ ਭਲ ਪਾਏ ਪੁਰਨਿ ਛੁ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਨਾ ਬਿਰਦ ਸਮਾਰਿਆ ਸਾਥ ਜਿਨਾ ਹੋਏ ਕਿਰਪਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਨੇ ਚੇ ਨਾਨਕ ਫਲ ਪਾਏ ਪੁਰਨੇ ਚ ਪੁਜਾਰਿਆ ਬਿਲਾਵਲ ਮਹੱਲਾ ਪੰਜਵਾ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਬੱਡੀ ਆਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤਿਰੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿ ਛੇ ਨਾਨਕ ਫਲ ਪਾਏ ਪੁਰਨਿ ਇਚਿ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀ ਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜੇ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਾਨ ਤ੍ਰੇਨ ਤਿਰੂਵਾਨ ਘਰ ਆਇਆ ਹੋਏ ਸਗਲੇ ਦੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛਾ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜੇ ਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਣਦ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਨੇ ਚੇ ਨਾਨਕ ਫਲ ਪਾਏ ਪੂਰਨ ਇਛੁ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜੇ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਬੱਡੀ ਆਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਨ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿ ਛੇ ਨਾਨਕ ਫਲ ਪਾਏ ਪੁਰਨਿ ਛੁ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲ ਬਿਗ ਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣਦ੍ਰਿੰਦ ਤਿਰੂਵਾਨ ਘਰਿਆ ਹੋਏ ਸਗਲੇ ਦੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਚ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲ ਬਿਗਸੇ ਸਭ ਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਆਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਦ੍ਰਿਣ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੂਰਨਿਚਿ ਪੁਜਾਰਿਆ ਬਿਲਾਵਲ ਮਹੱਲਾ ਪੰਜਵਾ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਕੋਪਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਾਨਦ੍ਰੇਨ ਤਿਰੂਵਾਨਗਰਿਆ ਹੋਏ ਸਗਲੇ ਜੀ ਸੁਦਾਰਿਆ ਮਨਿ ਛੇ ਨਾਨਕ ਫਲ ਪਾਏ ਪੂਰਨ ਇਚ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜੇ ਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਣਦ੍ਰੇਨ ਤਿਰੁਵਾਨ ਹਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛੁ ਪੁਜਾਰਿਆ ਪਿਲਾਵਲ ਮਹੱਲਾ ਪੰਜਵਾ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਕੋਪਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਦ੍ਰਿਣ ਤਿਰਭੁਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛਾ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜਿਨਾ ਹੋਏ ਕਿਰਪਾ ਲਾ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਾਰ ਦ੍ਰਿਨ ਤਿਰੂਵਾਨਗਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜਿ ਨਾ ਹੋਏ ਕਿਰਪਾ ਬਿਗਸੇ ਸਭ ਸਾਰੇ ਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਦ੍ਰਿੰ ਤ੍ਰਿਭੁਵਾਨ ਹਰਿਆ ਹੋਏ ਸਗਲੇ ਜੀ ਸਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛਾ ਪੁਜਾਰਿਆ ਲਾਵਲ ਮਹੱਲਾ ਪੰਜਵਾ ਸਗਲ ਨੰਦ ਕੀ ਆਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਦ ਜੇ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਕੋਪਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਤੇਰੂਵਾਨਾ ਹਰਿਆ ਹੋਏ ਸਗਲੇ ਦੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੁਰਨੇ ਚ ਪੁਜਾਰਿਆ ਫਿਰ ਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜੇ ਨਾ ਹੋਏ ਕਿਰਪਾ ਲ ਬਿਗ ਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਕੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤਿਰੂਵਾਨ ਹਰਿਆ ਹੋਏ ਸਗਲੇ ਜੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੁਰਨਿਚਿ ਪੁਜਾਰਿਆ ਗਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਾਂਦ੍ਰੇਨ ਤ੍ਰਿਬਵਾਨ ਹਰਿਆ ਹੋਏ ਸਗਲੇ ਜੀ ਸੁਧਾਰਿਆ ਮਨਿਛੇ ਨਾਨਕ ਫਲ ਪਾਏ ਪੁਰਨਿ ਇਛ ਪੁਜਾਰਿਆ ਪਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਥ ਜੇ ਨਾ ਹੋਏ ਕਿਰਪਾ ਲ ਬਿਗਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਓ ਵਣ ਦ੍ਰੇਨ ਤਿਰੂਵਾਨ ਹਰਿਆ ਹੋਏ ਸਗਲੇ ਦੀ ਸੁਦਾਰਿਆ ਮਨਿਛੇ ਨਾਨਕ ਫਲ ਪਾਏ ਪੂਰਨ ਇਛਾ ਪੁਜਾਰਿਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ